ਸਤਿ ਸ੍ਰੀ ਅਕਾਲ ਦੋਸਤੋ, agriculture farming channel ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇਸ ਚੈਨਲ ਦੇ ਉੱਪਰ ਅਸੀਂ ਕਿਸਾਨਾਂ ਦੀ ਜਾਣਕਾਰੀ ਵਾਲੀਆਂ ਵੀਡੀਓ ਜਿਹੜੀਆਂ ਅਪਲੋਡ ਕਰਦੇ ਰਹਿੰਦੇ ਹਾਂ। ਇਸੇ ਤਰ੍ਹਾਂ ਤੁਹਾਡੇ ਲਈ ਇੱਕ ਹੋਰ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਏ ਹਾਂ। ਜਿਹੜੇ ਮੇਰੇ ਕਿਸਾਨ ਵੀਰ ਮੱਕੀ ਦਾ ਅਚਾਰ ਪਾਉਂਦੇ ਨੇ, ਉਹ ਜਦੋਂ ਅਚਾਰ ਦੇ ਲਈ ਜਿਹੜਾ ਟੋਆ ਤਿਆਰ ਕਰਦੇ ਨੇ, ਜਿਸ ਦੀਆਂ ਕਿ ਦੀਵਾਰਾਂ ਜਿਹੜੀਆਂ ਉਹ ਮਿੱਟੀ ਦੀਆਂ ਬਣਾਉਂਦੇ ਨੇ, ਉਸ ਦੇ ਵਿੱਚ ਉਹਨਾਂ ਨੂੰ ਜਿਹੜੀ ਕਾਗਜ਼ ਦੀ ਵਰਤੋਂ ਕਰਨ ਦੀ ਲੋੜ ਪੈਂਦੀ ਹੈ। ਸਾਈਡਾਂ 'ਤੇ ਪਾਸਿਆਂ 'ਤੇ ਜਿਹੜਾ ਕਾਗਜ਼ ਪਾਉਣਾ ਪੈਂਦਾ ਹੈ ਅਤੇ ਉੱਪਰ ਵੀ ਕਾਗਜ਼ ਪਾਉਣਾ ਪੈਂਦਾ ਹੈ। ਪਰ ਕਿਸਾਨ ਵੀਰੋ, ਜੇਕਰ ਆਪਾਂ ਉਹਨਾਂ ਸ਼ੈੱਡਾਂ ਨੂੰ ਇਸ ਤਰ੍ਹਾਂ ਲਿਪ ਦਈਏ ਤਾਂ ਜਿਹੜਾ ਸਾਈਡਾਂ ਵਾਲਾ ਖਰਚਾ ਜਿਹੜਾ ਕਾਗਜ਼ ਦਾ, ਉਹ ਆਪਾਂ ਜ਼ਰੂਰ ਬਚਾ ਸਕਦੇ ਹਾਂ, ਕਿਉਂਕਿ ਇਸ ਧੜ ਨੂੰ ਜਿਹੜੀ ਕੰਧ ਨੂੰ ਜਿਹੜਾ ਆਪਾਂ ਮਿੱਟੀ ਦੇ ਨਾਲ ਬਣਾ ਕੇ ਲਿਪ ਦਿੰਦੇ ਹਾਂ ਤਾਂ ਇਹਦੇ ਜਿਹੜੇ ਰੋਮ ਬੰਦ ਹੋ ਜਾਂਦੇ ਨੇ, ਯਾਨੀ ਕਿ ਹਵਾ ਜਿਹੜੀ ਇਹਦੇ ਬੰਦ ਹੋ ਜਾਂਦੀ ਹੈ, ਜਿਸ ਤਰ੍ਹਾਂ ਕਾਗਜ਼ ਦੇ ਨਾਲ ਹੋ ਜਾਂਦੀ ਹੈ। ਅਚਾਰ ਪਾਉਣ ਤੋਂ 2-4 ਦਿਨ ਪਹਿਲਾਂ ਜੇਕਰ ਆਪਾਂ ਇਸ ਤਰ੍ਹਾਂ ਇਹਦੀਆਂ ਦੀਵਾਰਾਂ ਨੂੰ ਮਿੱਟੀ ਦੇ ਨਾਲ ਬਣਾ ਕੇ ਚੰਗੀ ਤਰ੍ਹਾਂ ਲਿਪ ਦਿੰਦੇ ਹਾਂ ਤਾਂ ਇਹ ਜਿਹੜਾ ਆਪਣਾ ਕਾਗਜ਼ ਦੀ ਵਰਤੋਂ ਆਪਾਂ ਨੂੰ ਕਰਨ ਦੀ ਲੋੜ ਨਹੀਂ ਪੈਂਦੀ, ਆਪਾਂ ਆਪਣਾ ਕਾਗਜ਼ ਦਾ ਖਰਚਾ ਬਚਾ ਸਕਦੇ ਹਾਂ। ਪਰ ਹਾਂ, ਜੇਕਰ ਆਪਾਂ ਫਿਰ ਵੀ ਜ਼ਿਆਦਾ ਸੇਫਟੀ ਦੇ ਲਈ ਆਪਣਾ ਮਨ ਨਹੀਂ ਖੜਦਾ, ਆਪਾਂ ਕਾਗਜ਼ ਪਾਉਣਾ ਚਾਹੁੰਦੇ ਹਾਂ, ਤਾਂ ਜੇਕਰ ਆਪਾਂ ਇਸ ਤਰ੍ਹਾਂ ਧੜਾ ਜਿਹੜੀਆਂ ਲਿਪ ਕੇ ਕਾਗਜ਼ ਪਾਵਾਂਗੇ, ਇੱਕ ਤਾਂ ਆਪਣਾ ਜਿਹੜਾ ਕੰਮ ਜ਼ਿਆਦਾ ਸੋਹਣਾ ਬਣ ਜਾਂਦਾ ਅਤੇ ਜਿਹੜਾ ਕਾਗਜ਼ ਆ ਛੇਤੀ ਕਾਗਜ਼ ਵੀ ਖਰਾਬ ਨਹੀਂ ਹੋਏਗਾ, ਕਿਉਂਕਿ ਲਿਪਣ ਦੇ ਨਾਲ ਜਿਹੜਾ ਮੀਂਹ ਦੇ ਨਾਲ ਆਪਣੀ ਧਿੜ ਛੇਤੀ ਬੈਠਦੀ ਨਹੀਂ, ਛੇਤੀ ਜਿਹੜੀ ਅੰਦਰ ਇਹਦੇ ਸਲਾਬ ਨਹੀਂ ਜਾਂਦੀ। ਜਾਣੀ ਕਿ ਜਿਹੜੀ ਆਪਾਂ ਸਿੰਪਲ ਆਪਾਂ ਮਿੱਟੀ ਦੀ ਕੰਧ ਬਣਾਉਂਦੇ ਹਾਂ, ਉਹ ਥੋੜ੍ਹੀ ਜਿਹੀ ਮੀਂਹ ਆਉਣ ਦੇ ਨਾਲ ਜਿਹੜੀ ਖੁਰਨੀ ਸਟਾਰਟ ਹੋ ਜਾਂਦੀ ਹੈ। ਇਸ ਕਰਕੇ ਇਹ ਜਿਹੜੀ ਥੋੜ੍ਹੀ ਸੇਫਟੀ ਦਾ ਕੰਮ ਵੀ ਕਰਦੀ ਹੈ। ਹੁਣ ਕਿਸਾਨ ਵੀਰ ਸੋਚਦੇ ਹੋਣਗੇ ਕਿ ਇੰਨੀ ਮਿਹਨਤ ਜਿਹੜੀ ਕੌਣ ਕਰੇਗਾ, ਕਿ ਕੌਣ ਮਿੱਟੀ ਲਿਆਵੇਗਾ, ਕੌਣ ਬਣਾਵੇਗਾ, ਕੌਣ ਜਿਹੜੀ ਲਿਪੇਗਾ। ਸੋ ਕਿਸਾਨ ਵੀਰੋ, ਪਹਿਲੀ ਗੱਲ ਤਾਂ ਜੇਕਰ ਆਪਾਂ ਮੱਕੀ ਦਾ ਅਚਾਰ ਪਾਉਂਦੇ ਹਾਂ ਤਾਂ ਆਪਾਂ ਨੂੰ ਮਿਹਨਤ ਜਿਹੜੀ ਆ ਕਰਨੀ ਪੈਂਦੀ ਹੈ, ਜੇਕਰ ਆਪਾਂ ਉਹਨੂੰ ਚੰਗੀ ਤਰ੍ਹਾਂ ਜਿਹੜੀ ਸੁਰੱਖਿਅਤ ਰੱਖਣਾ ਚਾਹੁੰਦੇ ਹਾਂ। ਨਹੀਂ ਤਾਂ ਆਪਣਾ ਅਚਾਰ ਆ ਜਿਹੜਾ 2-4 ਮਹੀਨਿਆਂ ਦੇ ਬਾਅਦ ਹੀ ਗਲਣਾ ਛੱਡਣਾ ਸਟਾਰਟ ਹੋ ਜਾਂਦਾ ਹੈ, ਕਿਉਂਕਿ ਜਿਹੜਾ ਮੱਕੀ ਦਾ ਅਚਾਰ ਆ ਇਹ ਇੱਕ ਮਿਹਨਤੀ ਬੰਦੇ ਦਾ ਹੀ ਕੰਮ ਹੈ। ਦੂਸਰੀ ਗੱਲ, ਜਿਹੜਾ ਅਚਾਰ ਵਾਲਾ ਪਿੱਟ ਹੁੰਦਾ ਉਹ ਆਪਾਂ ਜ਼ਿਆਦਾਤਰ ਖੇਤਾਂ ਦੇ ਵਿੱਚ ਹੀ ਬਣਾਉਂਦੇ ਹਾਂ ਕਿਸਾਨ ਵੀਰੋ। ਕੋਈ ਕਿਸਾਨ ਵੀਰ ਹੁੰਦਾ ਜਿਹੜਾ ਕਿ ਘਰ ਦੇ ਵਿੱਚ ਬਣਾਉਂਦਾ, ਕਿ ਜ਼ਿਆਦਾਤਰ ਮੋਸਟਲੀ ਜਿਹੜਾ ਖੇਤਾਂ ਦੇ ਵਿੱਚ ਹੀ ਇਹਨੂੰ ਬਣਾਇਆ ਜਾਂਦਾ ਅਤੇ ਉੱਥੇ ਇਸ ਤਰ੍ਹਾਂ ਜਿਹੜੀ ਇਹਦੀ ਲਿਪਾਈ ਕਰਨੀ ਬਹੁਤ ਹੀ ਜ਼ਿਆਦਾ ਜਿਹੜੀ ਸੌਖੀ ਹੈ ਕਿਸਾਨ ਵੀਰੋ, ਕਿਉਂਕਿ ਜਦੋਂ ਆਪਾਂ ਵਾਹਣ ਦੇ ਵਿੱਚ ਜਿੱਥੇ ਆਪਾਂ ਇਹ ਟੋਆ ਤਿਆਰ ਕਰਦੇ ਹਾਂ ਤਾਂ ਨਾਲ ਲੱਗਦੀ ਜ਼ਮੀਨ ਦੇ ਵਿੱਚ ਹੀ ਦੋ ਪੰਡਾਂ ਤੂੜੀ ਦੀਆਂ ਸਿੱਟੋ ਅਤੇ ਉਸਨੂੰ ਜਿਹੜਾ ਪਹਿਲਾਂ ਰੂਟਾਵੀਟਰ ਦੇ ਨਾਲ ਵਾਹ ਲਓ ਅਤੇ ਉੱਪਰ ਦੋ ਪੰਡਾਂ ਜਿਹੜੀਆਂ ਆਪਣੀਆਂ ਤੂੜੀ ਦੀਆਂ ਸੁੱਟ ਕੇ ਦੁਬਾਰਾ ਜਿਹੜਾ ਉਸ ਵਿੱਚ ਪਾਣੀ ਛੱਡ ਕੇ ਰੂਟਾਵੀਟਰ ਚਲਾ ਦਿਓ ਅਤੇ 2 ਦਿਨ ਜਿਹੜਾ ਉਹਨੂੰ ਇਸੇ ਤਰ੍ਹਾਂ ਰੱਖ ਦਿਓ 2 ਦਿਨ ਦੇ ਲਈ ਅਤੇ ਥੋੜ੍ਹਾ ਥੋੜ੍ਹਾ ਜਿਹੜਾ ਪਾਣੀ ਉਹਦੇ ਉੱਪਰ ਪਾਉਂਦੇ ਰਹੋ। ਚਾਹੇ ਆਪਾਂ ਮੋਟਰ ਦੇ ਦੁਆਰਾ ਜਿਹੜਾ ਪਾਣੀ ਉਹਨੂੰ ਲਾ ਸਕਦੇ ਹਾਂ, ਖੇਤ ਦੇ ਵਿੱਚ ਜਿਹੜਾ ਪਾਣੀ ਦਾ ਜ਼ਿਆਦਾ ਸਾਧਨ ਹੁੰਦਾ। ਵੈਸੇ ਇਹਨੂੰ ਜ਼ਿਆਦਾ ਆਪਾਂ ਨੂੰ ਜਿਹੜੀ ਮੱਧਣ ਕਰਨ ਦੀ ਲੋੜ ਨਹੀਂ ਪੈਂਦੀ, ਜੇਕਰ ਆਪਾਂ ਰੂਟਾਵੀਟਰ ਦੇ ਨਾਲ ਆਪਾਂ ਇਹ ਮਿੱਟੀ ਬਣਾਉਂਦੇ ਹਾਂ ਪਾਣੀ ਛੱਡ ਕੇ, ਤਾਂ ਇਹ ਤੁਸੀਂ ਦੇਖ ਸਕਦੇ ਹੋ ਦੂਜੇ ਤੀਜੇ ਦਿਨ ਹੀ ਜਿਹੜੀ ਪੂਰੀ ਵਧੀਆ ਜਿਹੜੀ ਤਿਆਰ ਹੋ ਜਾਂਦੀ ਹੈ। ਆਰਾਮ ਦੇ ਨਾਲ ਆਪਾਂ ਇਹਨੂੰ ਲਗਾ ਸਕਦੇ ਹਾਂ, ਕਿਉਂਕਿ ਰੂਟਾਵੀਟਰ ਨਾਲ ਇਹਦੀ ਮਲਾਈ ਆ ਜਿਹੜੀ ਵਧੀਆ ਹੋ ਜਾਂਦੀ ਆ। ਅਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਕਿੰਨੀ ਜਿਹੜੀ ਸਫਾਈ ਆ ਰਹੀ ਹੈ। ਬਿਲਕੁਲ ਵੀ ਕੋਈ ਇਹ ਮਿੱਟੀ ਜਿਹੜੀ ਮੱਧੀ ਨਹੀਂ ਗਈ, ਸਿਰਫ ਰੂਟਾਵੀਟਰ ਦੇ ਨਾਲ ਜਿਹੜੀ ਇਹਦੀ ਉੱਪਰੋਂ ਵਹਾਈ ਕਰੀ ਗਈ ਸੀ ਪਾਣੀ ਛੱਡ ਕੇ ਅਤੇ ਇੱਕ ਵਾਰੀ ਪਾਣੀ ਛੱਡਣ ਤੋਂ ਪਹਿਲਾਂ। ਅਤੇ ਆਰਾਮ ਦੇ ਨਾਲ ਆਪਾਂ ਨਾਲ ਲੱਗਦੀ ਜਿਹੜੀ ਵੱਟ ਦੇ ਨਾਲ ਹੀ ਜ਼ਮੀਨ ਦੇ ਵਿੱਚ ਆਪਾਂ ਦੋ ਪੰਡਾਂ ਤੂੜੀ ਦੀਆਂ ਸਿੱਟ ਕੇ ਜਿਹੜਾ ਰੂਟਾਵੀਟਰ ਦੇ ਨਾਲ ਇਹ ਜਿਹੜੀ ਮਿੱਟੀ ਆਪਾਂ ਤਿਆਰ ਕਰ ਸਕਦੇ ਹਾਂ। ਅਤੇ ਸਭ ਤੋਂ ਲਾਉਣ ਦਾ ਸੌਖਾ ਤਰੀਕਾ, ਨਾਲ ਹੀ ਨਾਲੋਂ ਹੀ ਜਿਹੜੀ ਚੱਕ ਕੇ ਆਪਾਂ ਬੱਠਲਾਂ ਦੇ ਨਾਲ ਜਿਹੜੀ ਆਪਣੀ ਟੋਏ ਦੀ ਕੰਧ ਹੁੰਦੀ ਹੈ, ਤਾਂ ਉਸ ਨੂੰ ਆਪਾਂ ਜਾਣੀ ਕਿ ਆਪਾਂ ਸਿਰਫ ਇੱਕ ਘੰਟੇ ਕੁ ਦੇ ਵਿੱਚ ਜਿਹੜਾ ਸਮਾਂ ਆਪਾਂ ਨੂੰ ਲੱਗਦਾ ਇਹ ਕੰਧਾਂ ਨੂੰ ਲਿਪਣ ਦੇ ਲਈ। ਜਾਣੀ ਕਿ ਦੇਖਣ ਨੂੰ ਇਹ ਜਿਹੜਾ ਜ਼ਿਆਦਾ ਲੰਮਾ ਚੌੜਾ ਕੰਮ ਲੱਗਦਾ, ਪਰ ਅਸਲ ਦੇ ਵਿੱਚ ਇਹ ਸਿਰਫ 2 ਕੁ ਘੰਟਿਆਂ ਦਾ ਕੰਮ ਹੁੰਦਾ ਏ, ਜੇਕਰ ਆਪਾਂ ਕਰਨਾ ਚਾਹੁੰਦੇ ਹਾਂ। ਜਿਹੜਾ ਵੀ ਕਿਸਾਨ ਵੀਰ ਇਸ ਤਰ੍ਹਾਂ ਜਿਹੜਾ ਆਪਣਾ ਅਚਾਰ ਵਾਲਾ ਟੋਆ ਜਿਹੜਾ ਤਿਆਰ ਕਰਨਾ ਚਾਹੁੰਦਾ, ਤਾਂ ਕਿਸਾਨ ਵੀਰੋ, ਤੁਸੀਂ ਇਸ ਤਰ੍ਹਾਂ ਮਿੱਟੀ ਬਣਾਉਣ ਦੇ ਬਾਅਦ ਦੇ ਵਿੱਚ ਤੁਸੀਂ ਇਹ ਗੱਲ ਦਾ ਜ਼ਰੂਰ ਧਿਆਨ ਰੱਖਣਾ ਕਿ ਜਿੱਥੇ ਤੁਸੀਂ ਮਿੱਟੀ ਫੇਰਨੀ ਹੈ ਜਿਹੜੀ ਵੀ ਕੰਧ 'ਤੇ, ਉਹ ਕੰਧ ਤੁਹਾਡੀ ਜਿਹੜੀ ਥੋੜ੍ਹੀ ਥੋੜ੍ਹੀ ਗਿੱਲੀ ਜ਼ਰੂਰ ਹੋਣੀ ਚਾਹੀਦੀ ਆ। ਜਾਂ ਫਿਰ ਤੁਸੀਂ ਇਸ ਤਰ੍ਹਾਂ ਜਿਹੜਾ ਆਪਣੇ ਸਪਰੇਅ ਵਾਲੇ ਪੰਪ ਦੇ ਵਿੱਚ ਪਾਣੀ ਪਾ ਕੇ ਮੂਹਰੇ ਮੂਹਰੇ ਜਿਹੜਾ ਆਪਣੇ ਪੰਪ ਦੇ ਨਾਲ ਜਿਹੜਾ ਛਿੜਕਾਅ ਕਰ ਸਕਦੇ ਹੋ। ਥੋੜ੍ਹਾ ਥੋੜ੍ਹਾ ਜਿਹੜੀ ਉਹ ਧੜ ਨੂੰ ਗਿੱਲੀ ਰੱਖਣਾ ਹੈ, ਤਾਂ ਕਿ ਜਿਹੜੀ ਉਹਦੇ ਉੱਪਰ ਜਿਹੜੀ ਮਿੱਟੀ ਕੋਈ ਵੀ ਜਿਹੜਾ ਆਪਣਾ ਬੰਦਾ ਮਿੱਟੀ ਨੂੰ ਫੇਰੇਗਾ ਤਾਂ ਉਹ ਜਿਹੜੀ ਸੁੱਕਣ ਦੇ ਬਾਅਦ ਜਿਹੜੀ ਲਹੇ ਨਾ, ਚੰਗੀ ਤਰ੍ਹਾਂ ਜਿਹੜੀ ਮਿੱਟੀ ਜੰਮ ਜਾਵੇ। ਸੋ ਇਹ ਸੀ ਇੱਕ ਨਿੱਕੀ ਜਿਹੀ ਜਾਣਕਾਰੀ ਕਿਸਾਨ ਦੋਸਤੋ, ਜੋ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।